8 ਚੀਤੇ ਮੰਗਾਏ ਨੇ ਨਮੀਬੀਆ ਤੋਂ, 8 ਚੀਤੇ ਮੰਗਾਏ ਗਏ ਨੇ, 100 ਕਰੋੜ ਰੁਪਏ ਜਿਹੜਾ ਖਰਚਾ ਆਇਆ ਉਹਦੇ ਤੇ।
ਤੇ ਉਹਦਾ ਕੀ ਫਾਇਦਾ ਉਹਨੂੰ ਮਿਲਿਆ? ਜੋ ਅਸੀਂ ਗਰੀਬਾਂ ਨੂੰ ਵੰਡਦੇ ਤੇ ਉਹ ਠੀਕ ਨਹੀਂ ਸੀਗਾ? ਗਰੀਬਾਂ ਨੂੰ ਤਾਂ ਕੋਈ ਪੁੱਛਦਾ ਨਹੀਂਗਾ, ਉਹ ਚੀਤਿਆਂ ਨੂੰ ਕੀ ਕਰਨਾ ਉਹਨਾਂ ਲਿਆ ਕੇ?
100 ਕਰੋੜ ਦੇ ਨਾਲ ਕੀ ਲੱਗਦਾ?
ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ ਨੇ।
ਕਿਵੇਂ ਵਧੀਆ ਹੋਇਆ?
ਉਹ ਚੀਤੇ ਲਿਆ ਕੇ ਉਹਨਾਂ ਨੇ ਕੁਝ ਮਨੋਰੰਜਨ ਹੀ ਕੀਤਾ ਹੋਊਗਾ।
ਕੀ ਹੋਰ ਕਿਸੇ ਨਾਲ ਗੱਲ ਕਰੋ, ਹੋਰ ਕੀ ਹੈ? ਤੂੰ ਘੁੱਟ ਪੀ ਕੇ ਕਹਿੰਦਾ।
ਤਾਂ ਖੇਡਣ ਨੂੰ ਵੈਸੇ ਹੈਗੇ ਨੇ ਸਭ ਕੋਲ ਜੂਆ ਖੇਡਣ ਨੂੰ।
ਵੀ ਕੀ ਕਰਨਾ ਉਹਨਾਂ ਨੂੰ? ਦੁਨੀਆ ਭੁੱਖੀ ਮਰੀ ਜਾਂਦੀ ਆ, ਉਹ ਬਾਹਰਲੇ ਮੁਲਕਾਂ 'ਚ ਘੁੰਮੀ ਜਾਂਦਾ, ਕਦੇ ਉੱਥੇ ਵਗ ਗਿਆ, ਕਦੇ ਉੱਥੇ ਵਗ ਗਿਆ। ਕਦੇ ਚੰਗੇ ਨੌਕਰੀਆਂ ਤੇ ਲਾਵੇ ਬੰਦੇ ਨੂੰ ਵਧੀਆ, ਹਾਂ ਫੈਕਟਰੀ ਖੋਲ ਦੇਵੇ ਕੋਈ। ਉਹਦਾ ਪੰਜਾਬ ਨੂੰ ਤਾਂ ਸਿਆਣਦਾ ਹੀ ਨਹੀਂ ਉਹ।
ਕਿੰਨੇ ਲੋਕਾਂ ਦੇ ਕੰਮ ਬੰਦ ਹੋਏ?
ਕੋਈ ਕੰਮ ਨਹੀਂ ਚੰਗੇ ਕਰ ਰਿਹਾ ਉਹ। ਉਹ ਬੇਕਾਰ ਕੰਮ ਕਰ ਰਿਹਾ, ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂਗਾ।
ਉਹਦਾ ਜਨਮ ਦਿਨ ਆ, ਆਪਦਾ ਘਰੇ ਬਹਿ ਕੇ ਆਪਦੇ ਬੱਚਿਆਂ ਨਾਲ ਮਨਾਉਂਦਾ ਜਾਂ ਰਿਸ਼ਤੇਦਾਰਾਂ ਨਾਲ। ਦੁਨੀਆ ਗੌਰਮੈਂਟ ਦਾ ਪੈਸਾ ਕਿਉਂ ਉਹਨੇ ਨਜਾਇਜ਼ ਖਰਚ ਕੀਤਾ?
ਖਰਚ ਕੇ ਦੇਸ਼ ਦੇ ਵਿੱਚ 8 ਚੀਤੇ ਲਿਆਂਦੇ ਗਏ ਨੇ, ਲੱਗਦਾ ਉਹਦਾ ਫਾਇਦਾ ਹੈ?
ਕੋਈ ਫਾਇਦਾ ਨਹੀਂ ਹੈਗਾ ਉਹਦਾ, ਕੀ ਫਾਇਦਾ?
ਸੈਲਾਨੀ ਦੇਖਣ ਆਉਣਗੇ, ਉਹਦੇ ਨਾਲ ਇੱਥੇ ਤਰੱਕੀ ਹੋਊ।
ਕੁਛ ਨਹੀਂ ਹੋਣਾ ਹੈਗਾ, ਹਜੇ ਤੱਕ ਤਾਂ ਕੁਛ ਹੋਇਆ ਨਹੀਂ ਹੈਗਾ।
ਮੈਨੂੰ ਤਾਂ ਕੋਈ ਫਾਇਦਾ ਨਹੀਂ, ਕਿਸੇ ਗਰੀਬਾਂ ਗੁਰਬਾਂ ਦੇ ਵਿੱਚ ਲਾਇਆ ਹੋਵੇ ਸਭ ਤੋਂ ਵਧੀਆ। ਮੈਂ ਤਾਂ ਇਹ ਕਹਿਣਾ ਕੋਈ ਫੈਕਟਰੀ ਬਣ ਜਾਂਦੀ, ਕੋਈ ਲੋਕੀ ਰੁਜ਼ਗਾਰ ਖਾਂਦੇ, ਰੋਟੀ ਖਾਂਦੇ ਗਰੀਬ ਬੰਦੇ। ਮੇਰਾ ਤਾਂ ਇਰਾਦਾ ਇਹ ਹੀ।
ਸਾਡੇ ਤਾਂ ਵਿਚਾਰ ਇਹੀ ਆ ਵੀ ਇਹ ਜਿਹੜਾ ਕੰਮ ਗਲਤ ਹੋਇਆ।
ਕੀ ਲੱਗਦਾ ਤੁਹਾਨੂੰ, ਕਿੰਨੇ ਨੰਬਰ ਦੇਣੇ ਚਾਹੀਦੇ ਆ PM?
0%। ਇੱਧਰ ਪ੍ਰਧਾਨ ਮੰਤਰੀ ਨੇ ਦੇਖਿਆ, ਦੌਰੇ ਹੀ ਕਰੀ ਜਾਂਦਾ, ਬਾਹਰਲੇ ਦੇਸ਼ਾਂ ਘੁੰਮੀ ਜਾਂਦਾ।
ਤੁਸੀਂ ਪ੍ਰਧਾਨ ਮੰਤਰੀ ਦੇ ਕੰਮਕਾਰ ਤੋਂ ਖੁਸ਼ ਹੋ?
ਨਾ।
ਕੀ ਲੱਗਦਾ?
ਸਪਸ਼ਟ ਨੋ। ਮੈਂ ਨਹੀਂ ਇਹ ਪ੍ਰਧਾਨ ਮੰਤਰੀ ਦੇਖਿਆ ਕੋਈ ਵਧੀਆ। ਮਨਮੋਹਨ ਸਿੰਘ ਦੀ ਉਹਨੂੰ ਬਾਹਰਲੀ ਕੰਟਰੀ ਨੇ ਅਵਾਰਡ ਦਿੱਤਾ ਸੀ, ਉਹਦੇ ਕੰਮ ਬਹੁਤ ਵਧੀਆ ਸੀ।
ਉਹ ਅਸੀਂ ਆ ਪਿਛਲੇ 7-8 ਸਾਲਾਂ ਦੇ ਵਿੱਚ ਕਰਤਾ ਕਹਿੰਦੇ।
ਉਹ 70 ਸਾਲਾਂ 'ਚ ਜਿਹੜੇ ਬੰਦੇ ਨਹੀਂ ਮਰੇ, ਉਹ ਮਰਦੇ ਪਏ ਅੱਜ।
ਅਸੀਂ ਨਵੇਂ ਸਕੂਲ ਕਾਲਜ ਬਣਾ ਰਹੇ ਹਾਂ, ਪਰ ਉਹ ਤਾਂ ਇਹ ਕਹਿੰਦੇ ਨੇ।
ਕਿਹੜਾ ਯਾਰ ਬਾਈ ਜੀ ਸਕੂਲ ਹਸਪੀਟਲ ਕਿਹੜਾ ਕਿੱਥੇ ਖੁੱਲਿਆ, ਦਿਖਾਓ ਯਾਰ। ਕੀ ਕੁਝ ਕੀਤਾ ਵਾ? ਕੁਝ ਨਹੀਂ ਕੀਤਾ ਵੀਰੇ ਯਾਰ, ਕੁਝ ਨਹੀਂ ਕੀਤਾ ਯਾਰ।
ਹੁਣ ਤਾਂ ਕਿਵੇਂ ਕਹਿੰਦੇ ਆ, ਗੱਡੀ ਲੀਹ ਤੋਂ ਥੱਲੇ ਉਤਰੀ, ਲੀਹ ਤੋਂ ਥੱਲੇ ਉਤਰੀ ਆ। ਠੀਕ ਹੈ, ਚਾੜਨਾ ਤਾਂ ਹੁਣ ਔਖਾ ਹੀ ਕੰਮ ਆ ਯਾਰ ਬਾਈ ਜੀ।
ਦੇਸ਼ ਨੂੰ ਕਿਹੜਾ ਪ੍ਰਧਾਨ ਮੰਤਰੀ ਚੁਣਨਾ ਚਾਹੀਦਾ, ਕਿਹੜੀ ਪਾਰਟੀ ਚੁਣਨੀ?
ਆਮ ਪਾਰਟੀ। ਭਾਜਪਾ ਨਹੀਂ ਵੀ, ਭਾਜਪਾ ਨਹੀਂ ਬਣਨੀ ਚਾਹੀਦੀ ਪੰਜਾਬ 'ਚ।
ਦੇਸ਼ ਦੇ ਵਿੱਚ 8 ਚੀਤੇ ਆਏ ਨੇ, 100 ਕਰੋੜ ਦੇ ਕਰੀਬ ਉਹਨਾਂ ਦੇ ਉੱਤੇ ਖਰਚਾ ਆਇਆ ਵਾ। ਕੀ ਲੱਗਦਾ, ਸਹੀ ਹੈ ਜਾਂ ਗਲਤ ਹੈ?
ਗਲਤ ਹੈ ਜੀ, ਗਲਤ ਹੈ ਵੀ 100 ਕਰੋੜ ਰੁਪਏ ਚੀਤੇ ਦੀ ਆਮਦਨ ਕੀ ਹੋਊਗੀ ਇਹਨਾਂ ਨੂੰ? ਕਾਹਦੀ ਆਮਦਨ ਚੀਤਿਆਂ ਦੀ ਹੋਣੀ ਆ?
ਗੌਰਮੈਂਟ ਦਾ ਕਰਜ਼ਾ ਹੀ ਮੋੜ ਦੇ, ਗੌਰਮੈਂਟ ਦਾ ਕਰਜ਼ਾ ਮੋੜ ਦੇ ਜਿਹੜਾ ਕਿ ਇੰਨਾ ਇਹਨਾਂ ਦੇ ਤੇ।
ਕਿੰਨਾ ਦਾ ਕਾਰਜਕਾਲ ਤੁਹਾਨੂੰ ਲੱਗਦਾ ਕਿ ਇਹਨਾਂ ਦਾ ਸਹੀ ਸੀ, ਇਹਨਾਂ ਨੇ ਵਧੀਆ ਕੰਮ ਕੀਤਾ?
ਉਹ ਕੰਮ ਤਾਂ ਯਾਰ ਕਿਸੇ ਨੇ ਵੀ ਕੋਈ ਚੱਜ ਦਾ ਨਹੀਂ ਕੀਤਾ ਨਾ।
ਸਾਡੇ ਲਈ ਕੀ ਕੀਤਾ? ਲੇਬਰ ਭੁੱਖੀ ਤੁਰੀ ਫਿਰਦੀ ਆ। ਆ ਭਈਏ ਬਾੜ ਤੇ ਭਈਆਂ ਨੇ ਸਾਰਾ ਕੰਮ ਖੋਲਿਆ, ਠੇਕੇਦਾਰੀ ਇਹਨਾਂ ਕੋਲੇ ਆ, ਸਾਰਾ ਕੁਝ ਇਹਨਾਂ ਕੋਲੇ ਆ।
ਬਾਕੀ ਇਹਦੇ ਬਾਰੇ ਆਪਾਂ ਬਾਈ ਨਹੀਂ ਕਹਿ ਸਕਦੇ ਬਿਲਕੁਲ ਕੋਈ, ਸਾਨੂੰ ਚਿੱਤਿਆਂ ਦੀ ਕੋਈ ਲੋੜ ਨਹੀਂ। ਸਾਡੇ ਮੁਲਕ ਦੇ ਵਿੱਚ ਤਾਂ ਰੁਜ਼ਗਾਰ ਤੇ ਸਿਹਤ ਸਹੂਲਤਾਂ, ਸਟੱਡੀ ਚਾਹੀਦੀ ਹੈ ਬਸ।
ਭਰਾ ਮੇਰੇ ਵੀ 15 ਰੁਪਏ ਤੋਂ ਲੀਟਰ ਦਾ ਤੇਲ ਪਵਾਇਆ ਹੋਇਆ ਹੈ। ਹਾਂਜੀ, 15 ਰੁਪਏ ਲੀਟਰ ਆਪਣੇ ਹੱਥੀਂ, ਆਪਣੀਆਂ ਗੱਡੀਆਂ ਦੇ ਵਿੱਚ, ਆਪਣੇ ਸਕੂਟਰਾਂ ਮੋਟਰਸਾਈਕਲਾਂ ਦੇ ਵਿੱਚ, ਜਿਹੜਾ ਕਿ ਹੁਣ 100 200 ਰੁਪਏ, 102 ਰੁਪਏ ਕਿਲੋ ਲੀਟਰ ਹੈਗਾ। ਕੀ ਗੰਜੀ ਨਹਾਊ ਤੇ ਕੀ ਨਿਚੋੜੂਗੀ? ਕਮਾਈ ਪਹਿਲਾਂ ਹੈ ਨਹੀਂ, ਰੁਜ਼ਗਾਰ ਉੱਦਾਂ ਹੀ ਬੰਦ ਪਏ ਨੇ। ਇਹ ਚੀਤਿਆਂ ਤੋਂ ਕੀ ਲੈਣਾ ਸੀ ਇਹਨੇ? ਕੀ ਕਰਨਾ ਚਿੱਤਿਆਂ ਨੂੰ? ਪਬਲਿਕ ਨੂੰ ਸਾਹਮਣੇ, ਪਬਲਿਕ ਤਾਂ ਵਿਚਾਰੀ ਭੁੱਖੀ ਤੁਰੀ ਫਿਰਦੀ ਹੈਗੀ। ਇਹ ਬੇਕਾਰ ਹੈ ਜੀ, ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ। ਚਿੱਤਿਆਂ ਨੇ ਰੋਟੀ ਦੇ ਦੇਣੀ ਹੈ।
ਕਿੰਨੇ ਨੰਬਰ ਦਓਗੇ 10 ਦੇ ਵਿੱਚੋਂ, ਕਿੰਨੇ ਨੰਬਰ?
ਜ਼ੀਰੋ।
ਜ਼ੀਰੋ?
ਜ਼ੀਰੋ। ਇਹਨੂੰ ਮੋਦੀ ਨੂੰ ਜ਼ੀਰੋ ਦਿੰਦਾ। ਸਾਨੂੰ ਕੋਈ ਚੰਗਾ ਨਹੀਂ ਲੱਗਿਆ ਅੱਜ ਤੱਕ, ਚੰਗਾ ਕੰਮ ਕੀਤਾ ਹੀ ਨਹੀਂ ਉਹਨੇ ਕੋਈ। ਇਹਦਾ ਕੀ ਭਰੋਸਾ ਕੱਲ੍ਹ ਨੂੰ ਆਪਾਂ ਨੂੰ ਵੀ ਵੇਚ ਦੇਵੇ, ਆਪਾਂ ਨੂੰ ਵੀ ਵੇਚ ਸਕਦਾ ਇਹ। ਰੋਜ਼ ਚਾਰ ਬੰਦੇ ਘੱਟ ਤੋਂ ਘੱਟ ਚਾਰ ਬੰਦੇ ਡਿੱਗਦੇ ਨੇ ਇੱਥੇ, ਕਿਹੜੇ ਕਿਹੜੇ ਟੋਏ ਪਏ ਨੇ, ਮੇਨ ਰੋਡ ਹੈ, ਇਹਦਾ ਕਿਸੇ ਦਾ ਧਿਆਨ ਨਹੀਂਗਾ।
Rangla tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਭਾਰਤ ਦੇ ਵਿੱਚ 8 ਚੀਤੇ ਲਿਆਂਦੇ ਗਏ ਨੇ। ਨਮੀਬੀਆ ਤੋਂ 8 ਚੀਤੇ ਹੈ ਜਿਹੜੇ ਉਹ ਭਾਰਤ ਮੰਗਾਏ ਗਏ ਨੇ ਤੇ ਨਰਿੰਦਰ ਮੋਦੀ ਦੇ ਵੱਲੋਂ ਦੇਸ਼ ਨੂੰ ਅਰਪਿਤ ਕੀਤੇ ਗਏ ਨੇ। ਦੱਸ ਦਈਏ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਜਨਮ ਦਿਨ ਵੀ ਮਨਾ ਰਹੇ ਨੇ, ਤਾਂ ਇਸੇ ਦੌਰਾਨ ਮੱਧ ਪ੍ਰਦੇਸ਼ ਦੇ ਵਿੱਚ ਕਰੂਨੋ ਪਾਰਕ ਦੇ ਵਿੱਚ ਜਿਹੜੇ 8 ਚੀਤੇ ਆ ਉਹ ਨਮੀਬੀਆ ਤੋਂ ਲਿਆ ਕੇ ਇੱਥੇ ਛੱਡੇ ਗਏ ਨੇ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਨੂੰ ਕੀ ਲੱਗਦਾ ਕਿ ਜਿਹੜਾ ਇਹ ਖਰਚਾ ਕੀਤਾ ਗਿਆ, ਤਕਰੀਬਨ 100 ਕਰੋੜ ਰੁਪਏ ਜਿਹੜੇ ਉਹ ਖਰਚੇ ਗਏ ਨੇ, ਤਾਂ ਲੋਕਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ। ਉਹਨਾਂ ਦੇ ਰਿਵਿਊ ਜਾਣਨ ਦੇ ਲਈ ਲੋਕਾਂ ਦੇ ਵਿਚਕਾਰ ਪਹੁੰਚੇ ਹਾਂ, ਤਾਂ ਮੇਰੇ ਨਾਲ ਇੱਥੇ ਬਹੁਤ ਸਾਰੇ ਲੋਕ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਸਰ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਜਨਮ ਦਿਨ ਵੀ ਮਨਾ ਰਹੇ ਨੇ ਔਰ ਉਹਨਾਂ ਨੇ ਨਾ 8 ਚੀਤੇ ਮੰਗਾਏ ਨੇ, ਨਮੀਬੀਆ ਤੋਂ 8 ਚੀਤੇ ਮੰਗਾਏ ਗਏ ਨੇ, 100 ਕਰੋੜ ਰੁਪਏ ਜਿਹੜਾ ਖਰਚਾ ਆਇਆ ਉਹਦੇ ਤੇ।
ਤੇ ਉਹਦਾ ਕੀ ਫਾਇਦਾ ਉਹਨੂੰ ਮਿਲਿਆ? ਜੋ ਇਹ ਗਰੀਬਾਂ ਨੂੰ ਵੰਡਦੇ ਤੇ ਉਹ ਠੀਕ ਨਹੀਂ ਸੀਗਾ? ਗਰੀਬਾਂ ਨੂੰ ਤਾਂ ਕੋਈ ਪੁੱਛਦਾ ਨਹੀਂਗਾ, ਉਹ ਚੀਤਿਆਂ ਨੂੰ ਕੀ ਕਰਨਾ ਉਹਨਾਂ ਲਿਆ ਕੇ?
ਪਰ ਉਹ ਤਾਂ ਕਹਿੰਦੇ ਇਹਦੇ ਨਾਲ ਫਾਇਦਾ ਬਹੁਤ ਹੋਏਗਾ ਵੀ ਕੁਝ ਕੁ ਲੋਕ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਇੱਥੇ ਹੁਣ ਵਪਾਰ ਵਧੇਗਾ, ਮੱਧ ਪ੍ਰਦੇਸ਼ ਦੇ ਵਿੱਚ ਛੱਡੇ ਨੇ, ਕਹਿੰਦੇ ਸੈਲਾਨੀ ਇੱਥੇ ਦੇਖਣ ਆਉਣਗੇ ਉਹਨਾਂ ਨੂੰ।
ਜੇ ਉਹੀ ਗਰੀਬਾਂ ਨੂੰ ਵੰਡਣ ਤੇ ਗਰੀਬਾਂ ਉਹਨਾਂ ਦੀ ਮਦਦ ਨਾ ਕਰਨ।
ਗਰੀਬਾਂ ਨੂੰ ਕੀ ਕੀ ਵੰਡਣਗੇ? ਗਰੀਬਾਂ ਨੂੰ ਕੀ ਕੀ ਵੰਡਣਗੇ? ਗਰੀਬ ਹੈ, ਕੋਈ ਕੰਮ ਨਹੀਂ ਕਰੋਗੇ ਤਾਂ ਗਰੀਬ ਹੀ ਰਹੋਗੇ। ਕੋਈ ਕੰਮ ਕੁਮ ਕਰੋ। ਸਾਰਾ ਦਿਨ, ਸਾਰਾ ਦਿਨ ਵਿਹਲੇ, ਸਾਰਾ ਦਿਨ ਵਿਹਲੇ ਘੁੰਮਦੇ ਹੋ।
100 ਕਰੋੜ ਦੇ ਨਾਲ ਕੀ ਲੱਗਦਾ?
ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ ਨੇ।
ਕਿਵੇਂ ਵਧੀਆ ਹੋਇਆ?
ਉਹ ਚੀਤੇ ਲਿਆ ਕੇ ਉਹਨਾਂ ਨੇ ਕੁਝ ਮਨੋਰੰਜਨ ਹੀ ਕੀਤਾ ਹੋਊਗਾ ਆਪਣੇ ਮੁੱਖ ਮੰਤਰੀ ਨੇ। ਹੋਰ ਦੱਸੋ।
ਨਹੀਂ, 100 ਕਰੋੜ ਰੁਪਇਆ ਖਰਚ ਕੇ
ਬਾਕੀ ਹੋਰ ਕਿਸੇ ਨਾਲ ਗੱਲ ਕਰੋ। ਹੋਰ ਕੀ ਏ, ਤੂੰ ਘੁੱਟ ਪੀ ਕੇ ਕਹਿੰਦਾ।
ਗਰੀਬ ਕੋਈ ਗਰੀਬ ਨਹੀਂ ਆਇਆ ਇੱਥੇ।
ਕੋਈ ਗਰੀਬ ਨਹੀਂ ਹੈ, ਕੋਈ ਵੀ ਗਰੀਬ ਨਹੀਂ। ਪਰ
ਇੱਥੇ ਕੋਈ ਗਰੀਬ ਨਹੀਂ ਹੈਗਾ। ਤਾਂ ਖੇਡਣ ਨੂੰ ਪੈਸੇ ਹੈਗੇ ਨੇ ਸਭ ਕੋਲ, ਜੂਆ ਖੇਡਣ ਨੂੰ, ਤੇ ਉਹ ਕੋਈ ਗਰੀਬ ਨਹੀਂ ਆ। ਆਪਾਂ ਸਿੱਧੀ ਗੱਲ ਦੱਸੀ ਹੈ।
ਤਾਂ ਸਰ, ਤੁਹਾਨੂੰ ਕੀ ਲੱਗਦਾ ਕਿ ਜੋ 100
ਆਪਾਂ ਤੇ ਚੰਗਾ ਨਹੀਂ ਲੱਗਾ ਜੀ, ਆਪਾਂ ਨਹੀਂ ਠੀਕ ਲੱਗਾ। ਉਹੀ ਗਰੀਬਾਂ ਨੂੰ ਵੰਡੇ ਜਾਂਦੇ, ਜੇ ਗਰੀਬਾਂ ਨੂੰ ਕੁਝ ਬਣਾ ਕੇ ਦੇ ਦਿੰਦੇ ਉਹ ਵਧੀਆ ਸੀਗਾ।
ਸਰ, ਕੀ ਲੱਗਦਾ ਜੀ, ਪ੍ਰਧਾਨ ਮੰਤਰੀ ਦਾ ਅੱਜ ਜਨਮ ਦਿਨ ਹੈ ਔਰ 100 ਕਰੋੜ ਰੁਪਇਆ ਖਰਚ ਕੇ ਨਾ 8 ਚੀਤੇ ਮੰਗਾਏ ਗਏ ਨੇ ਭਾਰਤ 'ਚ।
ਕੋਈ ਹੱਥ ਬੀਬੀਆਂ ਨੂੰ ਕਰਨ ਕੀਤੇ ਕੀ ਵੀ ਕੀ ਕਰਨਾ ਉਹਨਾਂ ਨੂੰ? ਦੁਨੀਆ ਭੁੱਖੀ ਮਰੀ ਜਾਂਦੀ ਆ, ਉਹ ਬਾਹਰਲੇ ਮੁਲਕਾਂ 'ਚ ਘੁੰਮੀ ਜਾਂਦਾ, ਕਦੇ ਉੱਥੇ ਵਗ ਗਿਆ, ਕਦੇ ਉੱਥੇ ਵਗ ਗਿਆ।
ਤਾਂ ਲੱਗਦਾ ਨਹੀਂ ਕਿ ਜਿਹੜਾ 100 ਕਰੋੜ ਖਰਚਿਆ ਜੇ ਕਿਸੇ ਪ੍ਰੋਜੈਕਟ ਤੇ ਖਰਚਾ ਹੁੰਦਾ, ਕਿਸੇ ਨੂੰ ਰੁਜ਼ਗਾਰ ਦਿੱਤਾ ਹੁੰਦਾ ਨਾ, ਤਾਂ ਚੰਗਾ ਹੁੰਦਾ?
ਰੋਟੀ 'ਚ ਪਏ ਹੁੰਦੇ ਦੁਨੀਆ, ਕਦੇ ਚੰਗੇ ਨੌਕਰੀਆਂ ਤੇ ਲਾਵੇ ਬੰਦਿਆਂ ਨੂੰ ਵਧੀਆ, ਹਾਂ ਫੈਕਟਰੀ ਖੋਲ ਦੇਵੇ ਕੋਈ ਉਹਦਾ, ਜੋ ਪੰਜਾਬ ਨੂੰ ਤਾਂ ਸਿਆਣਦਾ ਹੀ ਨਹੀਂ ਉਹ।
ਪੰਜਾਬ ਵੀ ਛੱਡੋ, ਦੇਸ਼ ਦੇ ਹੋਰ ਵੀ ਬਹੁਤ ਸਾਰੇ ਸੂਬੇ ਨੇ ਜਿੱਥੇ ਆਪਾਂ ਦੇਖਦੇ ਹਾਂ ਮੰਦੀ ਦੀ ਮਾਰ ਚੱਲ ਰਿਹਾ। ਆਪਾਂ ਦੇਖਿਆ ਕਰੋਨਾ ਕਾਲ ਦੇ ਵਿੱਚ ਲੋਕਾਂ ਦਾ ਨਾ ਕਿੰਨਾ ਬੁਰਾ ਹਾਲ ਹੋਇਆ ਸੀ, ਕਿੰਨੇ ਲੋਕਾਂ ਦੇ ਕੰਮ ਬੰਦ ਹੋਏ।
ਕੋਈ ਕੰਮ ਨਹੀਂ ਚੰਗੇ ਕਰ ਰਿਹਾ ਉਹ, ਉਹ ਬੇਕਾਰ ਕੰਮ ਕਰ ਰਿਹਾ, ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂਗਾ। ਹਾਂ।
ਤਾਂ ਸਰ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਹ ਚੀਜ਼ ਸਹੀ ਲੱਗੀ ਜਾਂ ਗਲਤ ਲੱਗੀ ਹੈ?
ਗਲਤ ਆ ਜੀ। ਉਹਦਾ ਜਨਮ ਦਿਨ ਆ, ਆਪਦਾ ਘਰੇ ਬਹਿ ਕੇ ਆਪਦੇ ਬੱਚਿਆਂ ਨਾਲ ਮਨਾਉਂਦਾ ਜਾਂ ਰਿਸ਼ਤੇਦਾਰਾਂ ਨਾਲ। ਦੁਨੀਆ ਗੌਰਮੈਂਟ ਦਾ ਪੈਸਾ ਕਿਉਂ ਉਹਨੇ ਨਜਾਇਜ਼ ਖਰਚ ਕੀਤਾ?
ਚਲੋ ਉਹਨਾਂ ਦੀ ਫੈਮਿਲੀ ਤਾਂ ਨਹੀਂ ਹੈ, ਪਰ ਪਰਿਵਾਰ ਦੇ ਭਰਾ ਹੈਗੇ ਨੇ, ਹੋਰ ਹੈਗੇ ਨੇ। ਪਰ ਇੱਕ ਚੀਜ਼ ਇਹ ਵੀ ਹੈ ਨਾ ਕਿ ਬੀਜੇਪੀ ਵਾਲੇ ਚਲੋ ਉਹ ਬਹੁਤ ਚੀਜ਼ਾਂ ਹੋਰ ਵੀ ਕਰ ਰਹੇ ਨੇ, ਉਹਨਾਂ ਨੇ ਸਮਾਜ ਸੇਵੀ ਲਈ ਵੀ ਕਾਫੀ ਜਿਹੜੀਆਂ ਚੀਜ਼ਾਂ ਕਿਹਾ ਸੀ ਕਿ ਅਸੀਂ ਇਸ ਦਿਨ ਕਰਾਂਗੇ, ਪਰ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੇ ਸਵਾਲ ਚੁੱਕੇ ਜਾ ਰਹੇ ਆ ਕਿ 100 ਕਰੋੜ ਰੁਪਇਆ ਖਰਚਿਆ ਵਾ ਆਪਾਂ।
ਕੋਈ ਫਾਇਦਾ ਨਹੀਂ, ਬਿਲਕੁਲ ਕੋਈ ਵੀ ਫਾਇਦਾ ਨਹੀਂ ਹੈਗਾ, ਨਾ ਉਹਨੂੰ ਫਾਇਦਾ ਵਾ ਨਾ ਕਿਸੇ ਹੋਰ ਨੂੰ। ਉਹ ਫਾਇਦਾ ਕਿਸੇ ਚੰਗੇ ਚੀਜ਼ਾਂ ਤੇ ਖਰਚਦਾ, ਪੜ੍ਹਾਈਆਂ ਲਈ ਖਰਚਦਾ, ਕਿਸੇ ਗਰੀਬਾਂ ਦੇ ਫਾਇਦੇ ਲਈ ਖਰਚਦਾ, ਜਾਂ ਜਿਹੜੀਆਂ ਉਹਨੇ ਕਈ ਯੋਜਨਾਵਾਂ ਠੱਪ ਕੀਤੀਆਂ ਹੋਈਆਂ ਉਹਨਾਂ ਨੂੰ ਸਟਾਰਟ ਕਰਦਾ।
ਖਰਚ ਕੇ ਦੇਸ਼ ਦੇ ਵਿੱਚ 8 ਚੀਤੇ ਲਿਆਂਦੇ ਗਏ ਨੇ, ਲੱਗਦਾ ਉਹਦਾ ਫਾਇਦਾ ਹੈ ਕੋਈ?
ਕੋਈ ਫਾਇਦਾ ਨਹੀਂ ਹੈਗਾ ਉਹਦਾ। ਕੀ ਫਾਇਦਾ?
ਉਹਦਾ ਕੋਈ ਫਾਇਦਾ ਨਹੀਂ ਹੈਗਾ।
ਪਰ ਕੁਝ ਕੁ ਲੋਕਾਂ ਦਾ ਜਿਹੜੇ ਬੀਜੇਪੀ ਦੇ ਨਾਲ ਪਾਰਟੀ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਸੀਗੇ, ਕਹਿੰਦੇ ਨਾ ਕਿ ਜਿੱਥੇ ਛੱਡੇ ਨੇ ਲਿਆ ਕੇ ਮੱਧ ਪ੍ਰਦੇਸ਼ 'ਚ, ਉੱਥੇ ਵਪਾਰ ਵਧੂਗਾ, ਸੈਲਾਨੀ ਦੇਖਣ ਆਉਣਗੇ, ਉਹਦੇ ਨਾਲ ਇੱਥੇ ਤਰੱਕੀ ਹੋਊਗੀ।
ਕੁਛ ਨਹੀਂ ਹੋਣਾ ਹੈਗਾ, ਹਜੇ ਤੱਕ ਤਾਂ ਕੁਝ ਹੋਇਆ ਨਹੀਂ ਹੈਗਾ।
ਬਾਪੂ ਜੀ, ਤੁਹਾਨੂੰ ਕੀ ਲੱਗਦਾ ਵਾ, ਫਾਇਦਾ ਹੈ ਜਾਂ ਨਹੀਂ?
ਮੈਨੂੰ ਤਾਂ ਕੋਈ ਫਾਇਦਾ ਨਹੀਂ, ਕਿਸੇ ਗਰੀਬਾਂ ਗੁਰਬਾਂ ਦੇ ਵਿੱਚ ਲਾਇਆ ਹੋਵੇ ਸਭ ਤੋਂ ਵਧੀਆ। ਮੈਂ ਤਾਂ ਇਹ ਕਹਿਣਾ ਕੋਈ ਫੈਕਟਰੀ ਬਣ ਜਾਂਦੀ, ਕੋਈ ਲੋਕੀ ਰੁਜ਼ਗਾਰ ਖਾਂਦੇ, ਰੋਟੀ ਖਾਂਦੇ ਗਰੀਬ ਬੰਦੇ। ਮੇਰਾ ਤਾਂ ਇਰਾਦਾ ਇਹ ਹੀ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਵੀ ਅੱਜ ਜਨਮ ਦਿਨ ਆ, ਤਕਰੀਬਨ ਤੁਹਾਡੇ ਕਿ ਜਿੰਨੀ ਉਹਨਾਂ ਦੀ ਉਮਰ ਆ, ਫਿਰ ਕੀ ਲੱਗਦਾ ਤੁਹਾਡਾ ਵੀ ਤਜਰਬਾ ਉਨਾ ਹੀ ਆ, ਉਹਨਾਂ ਦਾ ਵੀ ਤਜਰਬਾ ਉਨਾ ਹੀ ਆ, ਇਸ ਮਾਮਲੇ ਲੈ ਕੇ ਤੁਹਾਡੇ ਕੀ ਵਿਚਾਰ ਨੇ ਫਿਰ ਹੁਣ?
ਸਾਡੇ ਤਾਂ ਵਿਚਾਰ ਇਹੀ ਆ ਵੀ ਇਹ ਜਿਹੜਾ ਕੰਮ ਗਲਤ ਵਾ। ਆ ਤਾਂ ਕੋਈ ਇੱਥੇ ਜੰਗਲ ਜੁੰਗਲ ਹੋਵੇ ਫਿਰ ਤਾਂ ਮੰਨਿਆ ਵੀ ਚੱਲ ਬਈ ਜਗ੍ਹਾ ਹੈਗੀ ਆ, ਐਵੇਂ ਇਹਨਾਂ ਨੇ ਇੱਦਾਂ ਹੀ ਛੱਡਿਆ। ਮੈਂ ਫੋਟੋ ਦੇਖ ਕੇ ਆਇਆ ਵੀ ਉਵੇਂ ਹੀ ਫਿਰਦੇ ਆ ਉਹ, ਉਵੇਂ ਹੀ ਫਿਰਦੇ ਆ। ਇਹ ਪਤਾ ਨਹੀਂ ਵੀ ਕਿਹੜੇ ਵੇਲੇ ਇਹ ਆਪਣਾ ਹਮਲਾ ਕਰਨ।
ਤਾਂ ਬਾਪੂ ਜੀ, ਤੁਹਾਨੂੰ ਪ੍ਰਧਾਨ ਮੰਤਰੀ ਦੇ ਕੰਮ ਕਰਨ ਦਾ ਤਰੀਕਾ ਕਿਵੇਂ ਲੱਗਿਆ? ਤੁਸੀਂ ਬਹੁਤ ਸਾਰੇ ਪ੍ਰਧਾਨ ਮੰਤਰੀ ਦੇਖੇ ਆਪਣੀ ਉਮਰ ਦੇ ਵਿੱਚ, ਬਹੁਤ ਪ੍ਰਧਾਨ ਮੰਤਰੀ ਨੇ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕਿਵੇਂ ਲੱਗਿਆ?
ਮੈਨੂੰ ਤਾਂ ਇਹਨਾਂ ਦਾ ਤਰੀਕਾ ਗਲਤ ਲੱਗਦਾ।
ਕੀ ਲੱਗਦਾ ਤੁਹਾਨੂੰ ਕਿੰਨੇ ਨੰਬਰ ਦੇਣੇ ਚਾਹੀਦੇ ਆ ਪੀਐਮ ਦੇ ਕਾਰਜਕਾਲ?
0%। ਇੱਧਰ ਪ੍ਰਧਾਨ ਮੰਤਰੀ ਨੇ ਦੇਖਿਆ, ਦੌਰੇ ਹੀ ਕਰੀ ਜਾਂਦਾ, ਬਾਹਰਲੇ ਦੇਸ਼ਾਂ ਘੁੰਮੀ ਜਾਂਦਾ, ਕੀ ਫਾਇਦਾ ਵਾ ਉਹਨਾਂ ਲੋਕਾਂ ਨੂੰ? ਕੀ ਗਰੀਬ ਲੋਕ ਮਰਦੇ ਆ, ਖੁਦਕੁਸ਼ੀਆਂ ਕਰਦੇ ਪਏ ਨੇ ਯਾਰ ਵਿਚਾਰੇ, ਠੀਕ ਆ ਨਾ ਵੀਰੇ? ਯਾਰ ਚੀਤੇ ਚੂਤੇ ਨੇ ਕੀ ਕਰਾਉਣਾ ਯਾਰ, ਠੀਕ ਹੈ ਨਾ ਬਾਈ ਜੀ? ਚੀਤਿਆਂ ਤੋਂ ਲੈਣਾ ਕੀ ਹੈ ਯਾਰ, ਠੀਕ ਹੈ? ਜਾਂ ਤਾਂ ਯਾਰ ਚੀਤਿਆਂ ਨੇ ਕੋਈ ਚੀਜ਼ ਪੈਦਾ ਕਰਨੀ ਹੋਵੇ ਤਾਂ ਵਾ ਯਾਰ, ਚੀਤਿਆਂ ਤੋਂ ਲੈਣਾ ਕੀ ਹੈ? ਜਿਹੜੀ ਦੁਨੀਆ, ਹਾਂ ਜਿਹੜੀ ਵੀਰ ਜੀ ਬਾਈ ਜੀ, ਜਿਹੜੀ ਦੁਨੀਆ ਮਰਦੀ ਫਿਰਦੀ ਆ, ਕੋਈ ਖੁਦਕੁਸ਼ੀ ਕਰਦਾ ਫਿਰਦਾ ਕਰਜ਼ੇ ਤੋਂ, ਕੋਈ ਟਰੱਕ ਤੇ ਲੈ, ਕੋਈ ਟ੍ਰੇਨ ਹੇਠਾਂ ਆ ਕੇ ਯਾਰ ਮਰਦਾ ਵਾ ਯਾਰ ਪੈਸੇ ਤੋਂ, ਉਹਨਾਂ ਵੱਲ ਦੇਖਣਾ ਚਾਹੀਦਾ ਯਾਰ, ਠੀਕ ਹੈ ਨਾ ਯਾਰ? ਧੀ ਭੈਣ ਦੇ ਯਾਰ ਵਿਆਹ, ਕਿੰਨੀਆਂ ਧੀਆਂ ਭੈਣਾਂ ਯਾਰ ਬੈਠੀਆਂ ਆਪਣੀਆਂ ਯਾਰ ਪਿੰਡ ਘਰਾਂ 'ਚ ਯਾਰ, ਪਿੰਡਾਂ 'ਚ, ਸ਼ਹਿਰਾਂ 'ਚ ਯਾਰ ਬਾਈ ਬਿਲਕਦੀਆਂ ਫਿਰਦਾ ਕਿ ਇਹਨਾਂ ਦੇ ਬਾਪ ਵਿਚਾਰੇ ਮਾਤੜ ਨੇ ਯਾਰ ਆਪਣੇ ਵਰਗੇ ਬਾਈ ਜੀ, ਠੀਕ ਆ ਨਾ ਯਾਰ? ਸਾਡੀਆਂ ਹੀ ਭੈਣਾਂ ਨੇ ਯਾਰ, ਠੀਕ ਆ ਨਾ? ਕੋਈ ਨਹੀਂ ਵਿਚਾਰਿਆਂ ਨੂੰ ਸਾਧਨ ਕੰਮ ਦਾ ਹੈਗਾ, ਘੱਟ ਪੜ੍ਹੇ ਆ ਕਿਹੜੇ ਯਾਰ, ਨੌਕਰੀ ਨਹੀਂ ਮਿਲਦੀ ਯਾਰ ਬਾਈ ਜੀ, ਠੀਕ ਆ ਨਾ ਯਾਰ? ਉਹਨਾਂ ਵੱਲ ਦੇਖਣਾ ਯਾਰ, ਚੀਤੇ ਚੂਤੇ ਨਾਲ ਯਾਰ ਕੀ ਲੈਣਾ ਵੀਰੇ?
ਤੁਸੀਂ ਪ੍ਰਧਾਨ ਮੰਤਰੀ ਦੇ ਕੰਮਕਾਰ ਤੋਂ ਖੁਸ਼ ਹੋ?
ਨਾ।
ਕੀ ਲੱਗਦਾ?
ਸਪਸ਼ਟ ਨੋ। ਮੈਂ ਤਾਂ ਇਹੋ ਜਿਹਾ ਪ੍ਰਧਾਨ ਮੰਤਰੀ ਨਹੀਂ ਦੇਖਿਆ ਵੀਰੇ ਯਾਰ, ਮੈਂ ਨਹੀਂ ਇਹ ਪ੍ਰਧਾਨ ਮੰਤਰੀ ਦੇਖਿਆ ਕੋਈ ਵਧੀਆ। ਮਨਮੋਹਨ ਸਿੰਘ ਦੀ ਉਹਨੂੰ ਬਾਹਰਲੀ ਕੰਟਰੀ ਨੇ ਅਵਾਰਡ ਦਿੱਤਾ ਸੀ, ਉਹਦੇ ਕੰਮ ਬਹੁਤ ਵਧੀਆ ਸੀ, ਠੀਕ ਆ ਨਾ?
ਪਰ ਤੁਸੀਂ ਅਕਸਰ ਆਪਾਂ ਇੰਟਰਵਿਊਜ਼ ਹੀ ਦੇਖਦੇ ਆ ਨਾ ਜਾਂ ਰੈਲੀਆਂ ਦੇ ਵਿੱਚ ਵੀ ਸੁਣਦੇ ਆ, ਤਾਂ ਉਹਨਾਂ ਦਾ ਬਿਆਨ ਕੀ ਹੁੰਦਾ ਵਾ ਕਿ ਦੇਸ਼ ਦੇ ਵਿੱਚ ਜਿਹੜਾ 70 ਸਾਲਾਂ ਦੇ ਵਿੱਚ ਨਹੀਂ ਹੋਇਆ, ਪਿਛਲੇ 75 ਸਾਲਾਂ 70 ਸਾਲਾਂ 'ਚ ਨਹੀਂ ਹੋਇਆ, ਉਹ ਅਸੀਂ ਆ ਪਿਛਲੇ 7-8 ਸਾਲਾਂ ਦੇ ਵਿੱਚ ਕਰਤਾ ਕਹਿੰਦੇ।
ਉਹ 70 ਸਾਲਾਂ 'ਚ ਜਿਹੜੇ ਬੰਦੇ ਨਹੀਂ ਮਰੇ ਉਹ ਮਰਦੇ ਪਏ ਅੱਜ। ਹੋਇਆ ਤਾਂ ਇਹੀ ਆ, 70 ਸਾਲਾਂ ਦੇ ਬੰਦੇ ਨਹੀਂ ਮਰੇ ਸੀ, ਨਹੀਂ ਲੋਕੀ ਇੰਨੀਆਂ ਖੁਦਕੁਸ਼ੀਆਂ ਨਹੀਂ ਹੁੰਦੀਆਂ, ਘੱਟ ਹੁੰਦੀਆਂ ਸੀ, ਠੀਕ ਹੈ ਨਾ ਵੀਰੇ? ਉਹ 70 ਸਾਲਾਂ 'ਚ ਇਹ ਹੋ ਗਿਆ ਵੀਰੇ, ਠੀਕ ਹੈ ਨਾ? ਕਹਿਣ ਦਾ ਮਤਲਬ
ਰੁਜ਼ਗਾਰ ਨੂੰ ਲੈ ਕੇ ਵੀ ਬੜੇ ਅੰਕੜੇ ਸਾਂਝੇ ਕੀਤੇ ਜਾਂਦੇ ਆ। ਉੱਥੇ ਹੀ ਦੇਸ਼ ਦੇ ਵਿੱਚ ਜਿਹੜੇ ਆ ਕੰਮਾਂ ਕਾਰਾਂ ਨੂੰ ਲੈ ਕੇ ਨਾ ਕਿ ਫੈਕਟਰੀਆਂ ਵਗੈਰਾ ਕਹਿੰਦੇ ਅਸੀਂ ਬਣਾ ਰਹੇ ਹਾਂ ਜਿਹੜੀਆਂ ਪਹਿਲਾਂ ਨਹੀਂ ਬਣੀਆਂ ਸੀ, ਅਸੀਂ ਨਵੇਂ ਹਸਪਤਾਲ ਬਣਾਏ ਨੇ, ਅਸੀਂ ਨਵੇਂ ਸਕੂਲ ਕਾਲਜ ਬਣਾ ਰਹੇ ਹਾਂ, ਪਰ ਉਹ ਤਾਂ ਇਹ ਕਹਿੰਦੇ ਨੇ।
ਕਿਹੜਾ ਯਾਰ ਬਾਈ ਜੀ ਸਕੂਲ ਹਸਪੀਟਲ ਕਿਹੜਾ ਕਿੱਥੇ ਖੁੱਲਿਆ ਦਿਖਾਓ ਯਾਰ, ਕੋਈ ਖੁੱਲਿਆ ਹੈਗਾ ਯਾਰ ਹਸਪੀਟਲ ਦੱਸੋ ਯਾਰ। ਕੋਈ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਆ, ਠੀਕ ਹੈ ਨਾ ਵੀਰੇ ਯਾਰ, ਕੁਛ ਕਰਕੇ ਵੀ ਦਿਖਾਓ।
ਉਹ ਤਾਂ ਪਰ ਅੰਕੜੇ ਦਿੰਦੇ ਆ, ਕਹਿੰਦੇ ਅਸੀਂ ਤਾਂ ਅੰਕੜੇ ਰੱਖ ਰਹੇ ਹਾਂ ਅੱਗੇ ਕਿ ਪਿਛਲੇ ਇੰਨੇ ਸਾਲਾਂ ਦੇਖੋ ਕੁਛ ਨਹੀਂ ਹੋਇਆ, ਅਸੀਂ ਕਿੰਨਾ ਕੁਛ ਕਰ ਰਹੇ ਹਾਂ।
ਕੀ ਕੁਝ ਕੀਤਾ ਵਾ? ਕੁਝ ਨਹੀਂ ਕੀਤਾ ਵੀਰੇ ਯਾਰ, ਕੁਝ ਨਹੀਂ ਕੀਤਾ ਯਾਰ। ਉਹ ਵੀ ਜਿਹੜਾ ਜਿਹੜਾ ਖੜਿਆ ਹੋਇਆ ਸੀ, ਜਿਹੜੇ ਚੱਲਦਾ ਵਾ ਵਧੀਆ ਚੱਲਦੇ ਬਈ ਚਲੋ ਠੀਕ ਸੀ, ਉਹ ਵੀ ਥੱਲੇ ਲਾਤਾ ਯਾਰ। ਹੁਣ ਤਾਂ ਕਿਵੇਂ ਕਹਿੰਦੇ ਗੱਡੀ ਲੀਹ ਤੋਂ ਥੱਲੇ ਉਤਰੀ, ਲੀਹ ਤੋਂ ਥੱਲੇ ਉਤਰੀ ਆ, ਠੀਕ ਹੈ। ਚਾੜਨਾ ਤਾਂ ਹੁਣ ਔਖਾ ਹੀ ਕੰਮ ਆ ਯਾਰ ਬਾਈ ਜੀ। ਕਹਿਣ ਦਾ ਮਤਲਬ ਚੀਤਿਆਂ ਚੂਤਿਆਂ ਨੂੰ ਰੱਖ ਕੇ ਕੀ ਆਪਾਂ ਕਿਹੜਾ ਉਹਦੇ ਨਾਲ ਯਾਰ ਕੋਈ ਸ਼ਿਕਾਰ ਖੇਡਣਾ ਚੀਤਿਆਂ ਨਾਲ, ਠੀਕ ਹੈ ਨਾ ਯਾਰ। ਇਹ ਬੰਦੇ ਵੱਲ ਦੇਖਣਾ ਚਾਹੀਦਾ, ਗਰੀਬੀ ਕਿੱਥੇ, ਪੈਟਰੋਲ ਦੇਖ ਲਓ ਕਿੰਨਾ ਯਾਰ, ਡੀਜ਼ਲ ਪੈ 110-20 ਰੁਪਏ ਤੋਂ ਹੋਇਆ ਮੁੜਿਆ ਵਾ, ਠੀਕ ਹੈ ਨਾ। ਇਹਨਾਂ ਨੂੰ ਮੋੜਨਾ ਚਾਹੀਦਾ ਯਾਰ।
ਗੈਸ ਸਿਲੰਡਰ ਵੀ ਪਹਿਲਾਂ ਨਾ ਤਕਰੀਬਨ 400 ਦੇ ਆਸ-ਪਾਸ ਹੁੰਦਾ ਸੀਗਾ, ਔਰ ਇਹਨਾਂ ਦੇ ਕੁਝ ਮੰਤਰੀ ਨੇ, ਉਹਨਾਂ ਦੀਆਂ ਵੀਡੀਓਜ਼ ਵੀ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਆਉਂਦੀਆਂ ਨੇ, ਉਹ ਸਿਲੰਡਰ ਲੈ ਕੇ ਨਾ ਪ੍ਰਦਰਸ਼ਨ ਕਰਦੇ ਹੁੰਦੇ ਸੀ ਸੜਕ ਦੇ ਉੱਤੇ ਉਤਰ ਕੇ, ਸਿਲੰਡਰ ਲੈ ਕੇ ਸੜਕ ਤੇ ਆਉਂਦੇ ਸੀ, ਪ੍ਰਦਰਸ਼ਨ ਕਰਦੇ ਸੀ, ਕਹਿੰਦੇ ਸੀ ਇਹਦਾ ਰੇਟ ਘਟਾਓ, ਤੇ ਹੁਣ ਨਾ 1000 ਹੋ ਗਿਆ ਤਕਰੀਬਨ।
ਉਹ ਯਾਰ ਇੱਕ ਦੋ ਆਪਦੇ ਬੰਦੇ ਨੂੰ ਸਿਲੰਡਰ ਦੇਤਾ ਯਾਰ, ਉਹ ਤਾਂ ਬਸ ਮਸ਼ਹੂਰੀ ਕਰਨੀ ਹੁੰਦੀ ਬਾਈ, ਠੀਕ ਹੈ ਨਾ। ਉਹੀ ਉਧਰ ਘਾਟਾ ਵਧਾ ਵਾਧਾ ਤਿਗਣਾ ਰੇਟ ਵਧਾ ਦਿੰਦੇ ਆ ਯਾਰ, ਠੀਕ ਹੈ ਨਾ ਯਾਰ। ਸਿਲੰਡਰ ਇੱਕ ਅੱਧੇ ਬੰਦੇ ਨੂੰ ਦੇ ਕੇ ਯਾਰ, ਆਮ ਬੰਦੇ ਸਾਰਿਆਂ ਨੂੰ ਤਾਂ ਮਿਲਿਆ ਨਹੀਂ ਯਾਰ, ਆਮ ਬੰਦੇ ਸਾਰਿਆਂ ਨੂੰ ਤਾਂ ਮਿਲਣਾ, ਸਾਰਿਆਂ ਨੂੰ ਮਿਲਣਾ ਹੀ ਤਾਂ
ਉਹਨੂੰ ਮਿਲ ਤਾਂ ਰਿਹਾ, 1000 ਰੁਪਏ ਦੇ ਕਰੀਬ ਰੇਟ ਹੋ ਗਿਆ ਵਾ ਹੁਣ।
ਉਹ ਯਾਰ ਕਿੱਥੇ 400-500 ਹੀ ਮਿਲਦਾ ਸੀ, ਉਹ ਡਬਲ ਤਿਗਣਾ ਮਿਲਦਾ ਵਾ। ਉਹ ਤਾਂ ਹੁਣ ਚੁੱਲ੍ਹੇ ਵਾਲਾ ਕੰਮ ਹੋਊਗਾ, ਲੋਕੀ ਕੱਖ ਕੁੱਖ ਇਕੱਠੇ ਕਰਨਗੇ ਯਾਰ। ਸਿਲੰਡਰ ਸਿਲੰਡਰ ਦਾ ਤਾਂ ਹੁਣ ਕੋਈ ਕੰਮ ਘੱਟ ਹੀ ਵੱਧ ਜਾਣਾ, ਹੁਣ ਘੱਟ ਹੋ ਜਾਣਾ।
ਤਾਂ ਹੁਣ ਵੋਟਾਂ 'ਚ ਵੀ ਥੋੜਾ ਹੀ ਸਮਾਂ ਕਹਿ ਸਕਦੇ ਆ ਰਹਿੰਦਾ, ਕਿਉਂਕਿ ਸਾਲ ਹੀ ਇੱਕ ਆ, ਵਿਚਕਾਰ 24 ਦੇ ਵਿੱਚ ਵੋਟਾਂ ਪੈਣੀਆਂ ਨੇ ਦੁਬਾਰੇ। ਫਿਰ ਕੀ ਲੱਗਦਾ ਦੇਸ਼ ਨੂੰ ਕਿਹੜਾ ਪ੍ਰਧਾਨ ਮੰਤਰੀ ਚੁਣਨਾ ਚਾਹੀਦਾ, ਕਿਹੜੀ ਪਾਰਟੀ ਚੁਣਨੀ ਚਾਹੀਦੀ ਆ?
ਆਮ ਪਾਰਟੀ, ਆਮ ਪਾਰਟੀ।
ਉਹ ਕਿਉਂ?
ਆਮ ਪਾਰਟੀ। ਦਿੱਲੀ ਦੇਖ ਲਓ, ਇੱਕ ਇੱਕ ਰੁਪਏ ਸਰਕਾਰੀ, ਨਹੀਂ ਨਹੀਂ, ਸਰਕਾਰੀ ਸਕੂਲ ਦੇਖੋ, ਪ੍ਰਾਈਵੇਟ ਵਰਗੀ ਪੜ੍ਹਾਈ ਆ ਯਾਰ ਬਾਈ ਜੀ।
ਦਿੱਲੀ ਬਹੁਤ ਵਧੀਆ ਬਾਈ ਜੀ, ਸਾਡੇ ਦਿੱਲੀ ਰਿਸ਼ਤੇ ਰਹਿੰਦੇ, ਬਹੁਤ ਵਧੀਆ ਬਾਈ ਦਿੱਲੀ ਬਣਾਈ ਪਈ ਹੈ ਯਾਰ। ਕੇਜਰੀਵਾਲ ਚਾਹੀਦਾ।
ਪੰਜਾਬ ਦੇ ਵਿੱਚ ਵੀ ਹੁਣ ਤਾਂ ਆਮ ਆਦਮੀ ਪਾਰਟੀ ਸਰਕਾਰ ਆ, ਫਿਰ ਇੱਥੇ ਕੀ ਉਹਨਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ ਜੋ ਕੰਮ ਕਰ
ਸੈਂਟਰ ਦੀ ਗਵਰਨਮੈਂਟ ਆ ਨਾ ਕੇਜਰੀਵਾਲ ਉਹ ਸੈਂਟਰ ਦੀ, ਸੌਰੀ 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 ਸੌਰੀ, ਸੈਂਟਰ ਦੀ ਭਾਜਪਾ ਨਾ ਵੀਰੇ ਸਰਕਾਰ, ਉਹ ਨਹੀਂ ਆਉਣ ਦਿੰਦੀ ਅੱਗੇ।
ਅੱਛਾ, ਭਾਜਪਾ ਤੋਂ ਦੁਖੀ ਹੋ?
ਹਾਂ, ਭਾਜਪਾ ਨਹੀਂ ਦੁਖੀ ਹੋ, ਭਾਜਪਾ ਨਹੀਂ ਬਣਨੀ ਚਾਹੀਦੀ ਪੰਜਾਬ 'ਚ। ਹਾਂ, ਪੰਜਾਬ ਭਾਜਪਾ ਨਹੀਂ ਆਉਣੀ ਚਾਹੀਦੀ, ਭਾਜਪਾ ਨੇ ਤਾਂ ਬੇੜੀ ਭਾਰ ਨਹੀਂ ਪਾਉਣੀ ਆ, ਬਿਠਾਤੀ ਯਾਰ। ਆਮ ਪਾਰਟੀ ਵਧੀਆ ਯਾਰ ਬਾਈ, ਭਗਵੰਤ ਮਾਨ ਬਹੁਤ ਵਧੀਆ ਕੰਮ ਕਰਦਾ ਪਿਆ ਬਾਈ।
ਵਧੀਆ ਕੰਮ।
ਬਹੁਤ ਵਧੀਆ ਕੰਮ ਕਰਦਾ ਪਿਆ।
ਤਾਂ ਮੇਰੇ ਨਾਲ ਇੱਥੇ ਹੋਰ ਵੀ ਬਾਪੂ ਜੀ ਨੇ। ਬਾਪੂ ਜੀ, ਦੇਸ਼ ਦੇ ਵਿੱਚ 8 ਚੀਤੇ ਆਏ ਨੇ, 100 ਕਰੋੜ ਦੇ ਕਰੀਬ ਉਹਨਾਂ ਦੇ ਉੱਤੇ ਖਰਚਾ ਆਇਆ ਵਾ, ਕੀ ਲੱਗਦਾ ਸਹੀ ਹੈ ਜਾਂ ਗਲਤ ਆ?
ਗਲਤ ਆ ਜੀ।
ਕਿਉਂ?
ਗਲਤ ਆ ਵੀ 100 ਕਰੋੜ ਰੁਪਏ ਚੀਤੇ ਦੀ ਆਮਦਨ ਕੀ ਹੋਊਗੀ ਇਹਨਾਂ ਨੂੰ? ਕਾਹਦੀ ਆਮਦਨ ਚੀਤਿਆਂ ਦੀ ਹੋਣੀ ਆ? ਉਹਦਾ ਇਹ ਇੱਕ ਲੋਕ ਵਿਖਾਵਾ ਕਰਦੇ ਆ, 100 ਕਰੋੜ ਰੁਪਏ ਜਿਹੜੇ ਲਾਉਂਦੇ ਖਰਚ ਹੋ ਗਿਆ, ਉਹ ਹਜਮ ਕਰਨਾ ਇਹਨਾਂ ਨੇ। ਇਹ 100 ਕਰੋੜ ਰੁਪਏ ਕਿ ਗਰੀਬਾਂ ਵਾਸਤੇ ਕੋਈ ਕਾਲਜ ਖੋਲ੍ਹ ਦੇਣ ਜਾਂ ਕੋਈ ਹੋਰ ਕਾਰੋਬਾਰ ਖੋਲ੍ਹ ਦੇਣ ਤੇ ਗਰੀਬ ਲੋਕੀ ਉਸ ਰੋਟੀ ਖਾਣ। ਉਹ ਚੀਤਾਂ ਦੀ ਰੋਟੀ ਕੌਣ ਖਾ ਲੂ ਉਸ ਉਹਦੇ ਤੋਂ ਹੋਰ ਖਰਚਾ ਬੰਦਾ ਰੱਖਣਗੇ, ਉਹ ਤੇ ਹੋਰ ਖਰਚਾ ਕਰਨਗੇ।
ਉਹਨਾਂ ਦੀ ਸਾਂਭ ਸੰਭਾਲ ਤੇ ਖਰਚਾ ਆਊਗਾ, ਦੇਖ ਰੇਖ ਤੇ।
ਫਿਰ ਹੈਂ ਹਾਂ, ਅਸੀਂ ਤਾਂ ਬਿਲਕੁਲ ਗਲਤ ਆ ਜੀ। ਇਹ 100 ਕਰੋੜ ਰੁਪਇਆ ਕਿਸੇ ਗਰੀਬ ਜਨਤਾ ਵਾਸਤੇ ਕਿ ਕਾਰੋਬਾਰ ਖੋਲ੍ਹਦੇ ਉਹ ਚੰਗਾ ਸੀ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਮੇਰੀ 74 ਸਾਲ ਦੀ।
ਤਾਂ ਜਿੰਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹਨਾਂ ਦੀ ਵੀ ਉਮਰ ਇੰਨੀ ਕੀ ਹੈ ਤਕਰੀਬਨ ਤੁਹਾਡੇ ਜਿੰਨੀ ਹੈ ਨਾ। ਤੁਸੀਂ ਵੀ ਬਹੁਤ ਸਾਰੇ ਪ੍ਰਧਾਨ ਮੰਤਰੀ ਆਪਣੀ ਉਮਰ ਦੇ ਵਿੱਚ ਦੇਖੇ ਨੇ ਜਿਹੜੇ ਭਾਰਤ 'ਚ ਆਏ ਨੇ, ਤਾਂ ਫਿਰ ਤੁਸੀਂ ਇਹਨਾਂ ਦੇ ਕਾਰਜਕਾਲ ਨੂੰ ਕਿੰਨੇ ਕੁ ਨੰਬਰ ਦਓਗੇ?
ਨਹੀਂ ਜੀ, ਪੰਜਾਬ ਦਾ ਖਾਸ ਕਰਕੇ ਪੰਜਾਬ ਦੇ ਵਿੱਚ ਕਿਹੜੇ ਕਾਲਜ ਖੋਲ੍ਹੇ ਇਹਨਾਂ ਨੇ? ਲੋੜ ਹੀ ਨਹੀਂ। ਪੰਜਾਬ ਦੇ ਵਿੱਚ ਕੀ ਕਾਰੋਬਾਰ ਕੀਤਾ ਇਹਨਾਂ ਨੇ? ਕਿਹੜੇ ਕਾਲਜ ਖੋਲ੍ਹਤੇ? ਕਿਹੜਾ ਉਹ ਦੱਸੀ ਜਾਂਦੇ ਆ ਕਿ ਵੀ ਜੇ ਗਰੀਬ ਆਦਮੀ ਭੁੱਖੇ ਮਰਦੇ ਫਿਰਦੇ ਇੱਥੇ।
ਨਹੀਂ, ਉਹ ਗਵਰਨਮੈਂਟ ਦਾ ਕਰਜ਼ਾ ਹੀ ਮੋੜ ਦੇ, ਗਵਰਨਮੈਂਟ ਦਾ ਕਰਜ਼ਾ ਮੋੜ ਦੇ, ਜਿਹੜਾ ਕਿ ਇੰਨਾ ਇਹਨਾਂ ਦੇ 3 ਕਰੋੜ ਚੜਾਇਆ ਹੋਇਆ, ਉਹ ਕਰਜ਼ਾ ਵਾਪਸ ਕਰਨ ਤੇ ਪੈਸੇ ਲਾਈ ਜਾਂਦੇ ਨੇ।
ਕੀ ਲੱਗਦਾ ਤੁਸੀਂ ਕਿਹੜਾ ਪ੍ਰਧਾਨ ਮੰਤਰੀ ਵਧੀਆ ਮੰਨਦੇ ਹੋ ਜਿਹੜੇ ਹੁਣ ਤੱਕ ਰਹੇ ਨੇ ਭਾਰਤ ਦੇ ਵਿੱਚ? ਕਿਹਨਾਂ ਦਾ ਕਾਰਜਕਾਲ ਤੁਹਾਨੂੰ ਲੱਗਦਾ ਕਿ ਇਹਨਾਂ ਦਾ ਸਹੀ ਸੀ, ਇਹਨਾਂ ਨੇ ਵਧੀਆ ਕੰਮ ਕੀਤੇ ਨੇ?
ਉਹ ਕੰਮ ਤਾਂ ਯਾਰ ਕਿਸੇ ਨੇ ਵੀ ਕੋਈ ਚੱਜ ਦਾ ਨਹੀਂ ਕੀਤਾ, ਨਾ ਨਹਿਰੂ ਨੇ ਕੀਤਾ ਨਾ ਦੂਜਿਆਂ ਨੇ। ਦੂਜਿਆਂ ਅਜੇ ਅਟਲ ਬਿਹਾਰੀ ਵਾਜਪਾਈ ਦਾ ਮਾੜਾ ਮੋਟਾ ਕੁਛ ਕਰ ਗਿਆ, ਉਹ ਤਾਂ ਸਾਫ ਸੁਥਰਾ ਨਿਕਲ ਗਿਆ, ਉਹਨੇ ਕੋਈ ਪੈਸੇ ਦੀ ਹੇਰਾ ਫੇਰੀ ਨਹੀਂ ਕੀਤੀ। ਤੇ ਇਹਨਾਂ ਨੇ ਤਾਂ ਢਿੱਡ ਭਰੇ ਨੇ, ਕਿਸੇ ਨੂੰ ਦਿੱਤਾ ਤਾਂ ਕੁਛ ਨਹੀਂ। ਜੇ ਪਬਲਿਕ ਚ ਵੰਡਣ ਤਾਂ ਕੁਛ ਨਾ ਕੁਛ ਤਾਂ ਫਾਇਦਾ ਹੋਵੇ, ਪਬਲਿਕ ਨੂੰ ਤਾਂ ਕੋਈ ਫਾਇਦਾ ਨਹੀਂ। ਉਲਟਾ ਹੋਰ ਖਰਚੇ ਵਾਲੇ ਕੰਮ ਖੜੇ ਕਰ ਲਏ ਇਹਨਾਂ ਨੇ, ਜਿੱਥੇ ਕਦੇ ਕਰਨੇ ਆ ਵੀ ਉਹੀ ਸਾਲਾ ਜਿਹੜਾ 100 ਕਰੋੜ ਤੁਸੀਂ ਉੱਥੇ ਲਾਇਆ, ਉਹ 3 ਕਰੋੜ ਤੁਸੀਂ ਉਹਦਾ ਮਾਫ ਕਰਾਓ ਆਪਣਾ ਇੰਡੀਆ ਦਾ ਕਰਜ਼ਾ।
ਲੱਗਦਾ ਕਿ ਸ਼ਾਇਦ ਇਹ ਤੋਂ ਬਿਨਾਂ ਜੇ ਬੇਰੁਜ਼ਗਾਰ ਬਹੁਤ ਨੇ, ਆਪਾਂ ਦੇਖਦੇ ਹਾਂ ਕਿੰਨੇ ਮੁੰਡੇ ਕੁੜੀਆਂ ਨੇ ਆਪਣੇ ਪੰਜਾਬ ਚ ਹੋਣ ਭਾਵੇਂ ਬਾਕੀ ਸੂਬਿਆਂ ਚ ਹੋਣ, ਜਿਹੜੇ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਕੰਮ ਨਹੀਂ ਹੈਗਾ ਕੋਈ, ਜੇ ਉਹਨਾਂ ਦੇ ਲਈ ਕੁਝ ਕੀਤਾ ਹੁੰਦਾ, ਕੋਈ ਫੈਕਟਰੀ ਖੋਲ ਦਿੰਦੇ ਨਾ, ਕੋਈ ਹੋਰ ਅਜਿਹਾ ਕੋਈ ਇੰਸਟੀਚਿਊਟ ਲਗਾਉਂਦੇ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋ ਜਾਂਦਾ।
ਬਿਲਕੁਲ ਫਾਇਦਾ ਉਹਨਾਂ ਨੂੰ ਲਾਜ਼ਮੀ ਹੋਣਾ ਸੀ ਜੇ ਉਹ ਕੋਈ ਕੰਮ ਚਲਾਉਂਦੇ। ਕੰਮ ਤਾਂ ਕੋਈ ਇਹਨਾਂ ਨੇ ਚਲਾਇਆ ਨਹੀਂ, ਹੋਰ ਹੋਰ ਪਾਸੇ ਪੈਸੇ ਖਰਚ ਕਰੀ ਜਾ, ਫਾਇਦਾ ਕੋਈ ਨਹੀਂ ਇਹਨਾਂ ਦਾ।
ਤਾਂ ਇੱਥੇ ਹੋਰ ਵੀ ਬਹੁਤ ਸਾਰੇ ਬਾਪੂ ਜੀ ਨੇ ਬੈਠੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਪੂ ਜੀ, ਕੀ ਲੱਗਦਾ, ਸਹੀ ਹੈ ਜਾਂ ਗਲਤ ਹੈ?
ਗਲਤ ਆ ਕੰਮ, ਜਮਾਂ ਗਲਤ ਆ। ਇਹ 'ਚ ਹੈ ਕੀ ਚੀਜ਼ ਆ? ਕੀ ਕੀਤਾ ਗਵਰਨਮੈਂਟ ਨੇ ਸਾਡੇ ਲਈ? ਕੀ ਕੀਤਾ? ਲੇਬਰ ਭੁੱਖੀ ਤੁਰੀ ਫਿਰਦੀ ਆ। ਆ ਭਈਏ ਬਾੜ ਤੇ ਭਈਆਂ ਨੇ ਸਾਰਾ ਕੰਮ ਖੋਲਿਆ, ਠੇਕੇਦਾਰੀ ਇਹਨਾਂ ਕੋਲੇ ਆ, ਸਾਰਾ ਕੁਝ ਇਹਨਾਂ ਕੋਲੇ ਆ।
ਤਾਂ ਸਰ, ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਹਿਸਾਬ ਨਾਲ ਜੋ 100 ਕਰੋੜ ਰੁਪਏ ਦੇ ਕਰੀਬ ਖਰਚਾ ਕੀਤਾ ਗਿਆ, ਚੀਤੇ ਮੰਗਾਏ ਗਏ ਨੇ ਨਮੀਬੀਆ ਤੋਂ, ਉਹ ਸਹੀ ਹੈ ਜਾਂ ਗਲਤ ਹੈ?
ਮੈਨੂੰ ਬਿਲਕੁਲ ਅਸੀਂ ਤਾਂ 100% ਗਲਤ ਕਹਿੰਦੇ ਹਾਂ ਜੀ। ਇਹ ਇਹਦੇ ਨਾਲ ਤਾਂ ਕੋਈ ਹੋਰ ਕੁਝ ਕੰਮ ਕਰਦੇ, ਪਬਲਿਕ ਦੇ ਹਿੱਤਾਂ ਲਈ ਕਰਦੇ। ਬਾਕੀ ਹੋਰ ਅਸੀਂ ਕੀ ਕਹਿ ਸਕਦੇ ਹਾਂ, ਉਹਦੀ ਮਰਜ਼ੀ ਆ, ਉਹ ਮਤਲਬ ਮੌਕੇ ਦੇ ਰਾਜੇ ਨੇ, ਉਹ ਜੋ ਮਰਜ਼ੀ ਕਰ ਸਕਦੇ ਨੇ। ਕਿਸੇ ਦੀ ਆਵਾਜ਼ ਨਹੀਂ ਉੱਠਣ ਦੇਣੀ ਉਹਨਾਂ ਨੇ, ਜਿਵੇਂ ਸਰਕਾਰਾਂ ਤੋੜ ਰਹੇ ਨੇ। ਬਾਕੀ ਇਹਦੇ ਬਾਰੇ ਆਪਾਂ ਬਾਈ ਨਹੀਂ ਕਹਿ ਸਕਦੇ ਬਿਲਕੁਲ। ਕੋਈ ਸਾਨੂੰ ਚਿੱਤਿਆਂ ਦੀ ਕੋਈ ਲੋੜ ਨਹੀਂ। ਸਾਡੇ ਮੁਲਕ ਦੇ ਵਿੱਚ ਤਾਂ ਰੁਜ਼ਗਾਰ ਤੇ ਸਿਹਤ ਸਹੂਲਤਾਂ, ਸਟੱਡੀ ਚਾਹੀਦੀ ਹੈ ਬਸ। ਇਹ ਫਾਲਤੂ ਦੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਜੀ। ਜਿਹੜੀਆਂ ਇਹ ਗੱਲਾਂ ਨੇ ਵੀ ਸਟੱਡੀ ਵਾਸਤੇ, ਸਿਹਤਾਂ ਵਾਸਤੇ, ਡਾਕਟਰੀ ਸਹੂਲਤਾਂ ਵਾਸਤੇ, ਪਬਲਿਕ ਉਹ ਸਹੂਲਤ ਦਿੰਦੇ ਜੇ ਕੋਈ ਦੇਣੀ ਹੈ।
ਬਾਪੂ ਜੀ, ਉੱਥੇ ਜੇਕਰ ਆਪਾਂ ਗੱਲ ਕਰੀਏ, ਦੇਸ਼ ਦੇ ਵਿੱਚ ਨਾ ਪੈਟਰੋਲ ਡੀਜ਼ਲ ਦੇ ਰੇਟ ਕਾਫੀ ਵੱਧ ਚੁੱਕੇ ਨੇ ਪਹਿਲਾਂ ਨਾਲੋਂ। ਗੈਸ ਸਿਲੰਡਰ ਹੈ ਨਾ ਜਿਹੜਾ, ਉਹ ਪਹਿਲਾਂ 400 ਦੇ ਕਰੀਬ ਹੁੰਦਾ ਸੀ, ਉਹ ਵੀ 1000 ਟੱਪ ਗਿਆ ਵਾ। ਤਾਂ ਸ਼ਾਇਦ ਜੇਕਰ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਲੈਂਦੇ ਥੋੜਾ ਜਿਹਾ, ਉਹ ਸਸਤੀਆਂ ਹੋ ਜਾਂਦੀਆਂ, ਤਾਂ ਆਮ ਲੋਕਾਂ ਨੂੰ ਰਾਹਤ ਮਿਲ ਜਾਂਦੀ ਕੁਛ ਨਾ ਕੁਛ।
ਸਸਤਾ ਭਰਾ ਮੇਰੇ ਵੀ 15 ਰੁਪਏ ਤੋਂ ਲੀਟਰ ਦਾ ਤੇਲ ਪਵਾਇਆ ਹੋਇਆ ਹੈ। ਹਾਂਜੀ, 15 ਰੁਪਏ ਲੀਟਰ ਆਪਣੇ ਹੱਥੀਂ, ਆਪਣੀਆਂ ਗੱਡੀਆਂ ਦੇ ਵਿੱਚ, ਆਪਣੇ ਸਕੂਟਰਾਂ ਮੋਟਰਸਾਈਕਲਾਂ ਦੇ ਵਿੱਚ, ਜਿਹੜਾ ਕਿ ਹੁਣ 200 ਰੁਪਏ, 102 ਰੁਪਏ ਕਿਲੋ ਲੀਟਰ ਹੈਗਾ। ਕਿਹੜਾ ਪਾਊਗਾ? ਕੀ ਗੰਜੀ ਨਹਾਊ ਤੇ ਕੀ ਨਿਚੋੜੂਗੀ? ਕਮਾਈ ਪਹਿਲਾਂ ਹੈ ਨਹੀਂ, ਰੁਜ਼ਗਾਰ ਉੱਦਾਂ ਹੀ ਬੰਦ ਪਏ ਨੇ। ਇਹ ਚੀਤਿਆਂ ਤੋਂ ਕੀ ਲੈਣਾ ਸੀ ਇਹਨੇ? ਕੀ ਕਰਨਾ ਚਿੱਤਿਆਂ ਨੂੰ? ਪਬਲਿਕ ਨੂੰ ਸਾਹਮਣੇ, ਪਬਲਿਕ ਤਾਂ ਵਿਚਾਰੀ ਭੁੱਖੀ ਤੁਰੀ ਫਿਰਦੀ ਹੈਗੀ। ਜਿਹੜੇ ਚਿੱਤਿਆਂ ਦੇ ਕਰੋੜਾਂ ਰੁਪਈਆ ਲਾਉਂਦਾ ਹੈ, ਬਰਬਾਦ ਕਰਦਾ ਹੈਗਾ, ਉਹ ਪਬਲਿਕ ਤੇ ਬਰਬਾਦ ਕਰੇ, ਪਬਲਿਕ ਤੇ ਲਾਵੇ। ਇਹ ਬੇਕਾਰ ਹੈ ਜੀ, ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ।
ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕੰਮ ਹੋਣਾ ਚਾਹੀਦਾ 100 ਕਰੋੜ ਦੇ ਨਾਲ? ਚੀਤਿਆਂ ਦੀ ਬਜਾਏ ਕਿਹੜੀ ਅਜਿਹੀ ਚੀਜ਼ ਤੁਹਾਨੂੰ ਲੱਗਦਾ ਕਿ ਹੋਣੀ ਚਾਹੀਦੀ ਸੀ ਜਿਹਦਾ ਫਾਇਦਾ ਮਿਲਦਾ?
ਸਿਹਤ ਸਹੂਲਤ ਹੁੰਦੀ, ਲੇਬਰ ਨੂੰ ਕੰਮ ਮਿਲੇ, ਜਿਹਦੇ ਨਾਲ ਉਹ ਚਾਰ ਪੈਸੇ ਕਮਾ ਕੇ ਉਹਦੇ ਬੱਚਿਆਂ ਨੂੰ ਰੋਜੀ ਰੋਟੀ ਕਮਾ ਕੇ ਲਿਆਉਣ ਦੇਣ। ਚਿੱਟਿਆਂ ਨੇ ਰੋਟੀ ਤਾਂ ਦੇਣੀ ਆ, ਗਰੀਬ ਤਾਂ ਭੁੱਖੇ ਬੈਠੇ ਨੇ। ਹਾਂਜੀ, ਇਹ ਬਿਲਕੁਲ ਸਰਾਸਰ ਗਲਤ ਗੱਲ ਹੈ ਜੀ। ਜਿਹੜਾ ਪਬਲਿਕ ਵੱਲ ਧਿਆਨ ਨਹੀਂ ਦੇ ਰਿਹਾ, ਜ਼ਿਆਦਾ ਧਿਆਨ ਦਾ ਜਾਂ ਭਈਆਂ ਵੱਲ। ਹੁਣ ਭਈਆਂ ਕੋਲ ਵੋਟਾਂ ਲੈਣੀਆਂ ਇਹਨਾਂ ਨੇ।
ਵੋਟ ਤੋਂ ਬਗੈਰ ਇਹਦੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ।
ਕਿੰਨੇ ਨੰਬਰ ਦਓਗੇ 10 ਦੇ ਵਿੱਚੋਂ, ਕਿੰਨੇ ਨੰਬਰ?
ਜ਼ੀਰੋ।
ਜ਼ੀਰੋ?
ਜ਼ੀਰੋ। ਇਹਨੂੰ ਮੋਦੀ ਨੂੰ ਜ਼ੀਰੋ ਦੇਣਾ।
ਇੱਕ ਵੀ ਕੰਮ ਉਹਨਾਂ ਦਾ ਚੰਗਾ ਨਹੀਂ ਲੱਗਿਆ ਤੁਹਾਨੂੰ?
ਸਾਨੂੰ ਕੋਈ ਚੰਗਾ ਨਹੀਂ ਲੱਗਿਆ ਅੱਜ ਤੱਕ। ਕੋਈ ਚੰਗਾ ਕੰਮ ਕੀਤਾ ਹੀ ਨਹੀਂ ਉਹਨਾਂ ਕੋਈ। ਜੇ ਕੋਈ ਕੀਤਾ ਹੋਵੇ ਫਿਰ ਅਸੀਂ ਕਹੀਏ ਨਾ ਵੀ ਹਾਂ ਕੀਤਾ ਵਧੀਆ।
ਸਭ ਤੋਂ ਵਧੀਆ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਆਪਣੇ ਕਾਲ ਦਾ ਸਭ, ਜਿਹਨੇ ਸਾਰੀਆਂ ਸਟੇਟਾਂ ਨੂੰ ਦੇਖਿਆ ਤੇ ਉਹਨੇ ਬਹੁਤ ਕੁਝ ਪੰਜਾਬ ਵਾਸਤੇ, ਸਾਰਿਆਂ ਵਾਸਤੇ ਵਧੀਆ, ਸਭ ਤੋਂ ਵੱਧ ਪੜ੍ਹਿਆ ਲਿਖਿਆ ਸੀਗਾ ਜੀ।
ਮਨਮੋਹਨ ਸਿੰਘ ਹੈ।
ਉਹਨੂੰ ਸਿਆਸਤ ਬਾਰੇ ਨੌਲੇਜ ਸੀ ਤੇ ਉਹ ਯੋਗ ਸੀਗਾ ਸਾਡਾ ਪ੍ਰਧਾਨ ਮੰਤਰੀ। ਬਾਕੀ ਆਪਾਂ ਉਹਨੂੰ ਸਿਫਤਾਂ ਕਰੀ ਜੇ ਪਾਰਟੀ ਲੈਵਲ ਤੋਂ, ਸਾਨੂੰ ਨਹੀਂ ਚੰਗਾ ਲੱਗਦਾ।
ਇਹ ਤਾਂ ਸਰਕਾਰੀ ਜਗ੍ਹਾ ਚੀਜ਼ਾਂ ਵੇਚੀ ਜਾਂਦਾ, ਸਰਕਾਰੀ ਪ੍ਰਾਪਰਟੀਆਂ, ਬੈਂਕਾਂ ਵੇਚਤੀਆਂ, ਰੇਲਵੇ ਵੇਚਤਾ, ਪਤਾ ਨਹੀਂ ਹੋਰ ਕੀ ਕੁਝ ਵੇਚੂਗਾ। ਇਹਦਾ ਕੀ ਭਰੋਸਾ ਹੈ? ਇਹਦਾ ਕੀ ਭਰੋਸਾ ਕੱਲ੍ਹ ਨੂੰ ਆਪਾਂ ਨੂੰ ਵੀ ਵੇਚ ਦੇਵੇ, ਆਪਾਂ ਨੂੰ ਵੀ ਵੇਚ ਸਕਦਾ ਹੈ।
ਪਰ ਇੱਕ ਚੀਜ਼ ਇਹ ਵੀ ਹੈ ਨਾ, ਜਿਵੇਂ ਰੈਲੀਆਂ ਵਗੈਰਾ ਹੁੰਦੀਆਂ ਨੇ ਜਾਂ ਉਹਨਾਂ ਦੇ ਭਾਸ਼ਣ ਵਗੈਰਾ ਹੁੰਦੇ ਨੇ, ਬੀਜੇਪੀ ਦਾ ਕੋਈ ਵੀ ਲੀਡਰ ਹੋਵੇ ਜਾਂ ਕੋਈ ਵੀ ਮੈਂਬਰ ਹੋਵੇ, ਉਹ ਕਹਿੰਦੇ ਨੇ ਕਿ ਦੇਸ਼ ਦੇ ਵਿੱਚ ਤਾਂ ਅਸੀਂ 7-8 ਸਾਲਾਂ 'ਚ ਇੰਨੀ ਤਰੱਕੀ ਕਰਤੀ ਜਿਹੜੀ ਪਿਛਲੇ 70-75 ਸਾਲਾਂ 'ਚ ਨਹੀਂ ਹੋਈ।
ਕਹਿਣ ਨੂੰ ਜੋ ਕੁਝ ਮਰਜ਼ੀ ਕਹੀ ਜਾਣ, ਸਾਨੂੰ ਤਾਂ ਕੋਈ ਦੀਂਹਦਾ ਹੀ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਰੋਡ ਦੇਖ ਲਓ, ਇੱਥੇ ਦੇਖ ਲਓ ਐਕਸੀਡੈਂਟ ਕਿੰਨੇ ਹੁੰਦੇ ਨੇ।
ਰੋਜ਼ ਚਾਰ ਬੰਦੇ
ਰੋਜ਼ ਚਾਰ ਬੰਦੇ, ਘੱਟ ਤੋਂ ਘੱਟ ਚਾਰ ਬੰਦੇ ਡਿੱਗਦੇ ਨੇ ਇੱਥੇ। ਕਿਹੜੇ ਕਿਹੜੇ ਟੋਏ ਪਏ ਨੇ, ਮੇਨ ਰੋਡ ਹੈ, ਇਹਦਾ ਕਿਸੇ ਦਾ ਧਿਆਨ ਨਹੀਂਗਾ, ਚਿੱਤਿਆਂ ਵੱਲ ਧਿਆਨ।
ਬਿਲਕੁਲ ਜੀ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਰਿਵਿਊ ਤੁਸੀਂ ਸੁਣ ਹੀ ਰਹੇ ਹੋ ਕਿ ਲੋਕ ਕੀ ਸੋਚਦੇ ਨੇ। 100 ਕਰੋੜ ਰੁਪਇਆ ਖਰਚਿਆ ਗਿਆ, ਚੀਤੇ ਮੰਗਾਏ ਗਏ ਨੇ, ਨਮੀਬੀਆ ਤੋਂ 8 ਚੀਤੇ ਆ ਜਿਹੜੇ ਉਹ ਮੰਗਾਏ ਗਏ ਨੇ, ਭਾਰਤ ਦੇ ਵਿੱਚ ਆਏ ਨੇ, ਔਰ ਲੋਕਾਂ ਦਾ ਜਿਹੜੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਲੋਕਾਂ ਦਾ ਮੰਨਣਾ ਕਿ ਜਿਹੜਾ ਇਹ ਪੈਸੇ ਖਰਚ ਕੀਤੇ ਗਏ ਨੇ, ਚੀਤਿਆਂ ਦੀ ਬਜਾਏ ਜੇਕਰ ਸਿਹਤ ਸਹੂਲਤਾਂ ਦੇ ਉੱਤੇ ਖਰਚ ਕੀਤੇ ਜਾਂਦੇ ਜਾਂ ਫਿਰ ਹੋਰ ਕਿਸੇ ਸਹੂਲਤ ਦੇ ਲਈ ਖਰਚ ਕੀਤੇ ਜਾਂਦੇ ਤਾਂ ਸ਼ਾਇਦ ਆਮ ਲੋਕਾਂ ਨੂੰ ਉਸ ਦਾ ਫਾਇਦਾ ਮਿਲਦਾ। ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕਿ ਜੋ ਇਹ ਖਰਚਾ ਕੀਤਾ ਗਿਆ ਉਹ ਸਹੀ ਹੈ ਜਾਂ ਗਲਤ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਸਹਿਯੋਗੀ ਸਾਥੀ ਵਿੱਕੀ ਜਰਖੜ ਦੇ ਨਾਲ ਸੁਖ ਦੁਲੇ।